ਸ਼ੁਕਰਾਨਾ ਕਰਦੇ ਪਏ ਹਾਂ, ਲੋਕਾਂ ਦੇ ਅੱਗੇ ਝੋਲੀ ਅੱਡਦੇ ਪਏ ਹਾਂ ਵੀ ਅਸੀਂ ਪਹਿਲਾਂ ਕੰਮ ਕਰਕੇ ਦਿਖਾਇਆ, ਔਰ ਉਹ ਮਹਿਸੂਸ ਵੀ ਕਰਦੇ ਆ ਵੀ ਜੋ ਜੋ ਪੰਜ ਸਾਲ ਤੁਸੀਂ ਕੰਮ ਕੀਤਾ ਸੀ, ਮ- ਮਗਰਲੇ ਸਵਾ ਤਿੰਨ ਸਾਲ ਬਿਲਕੁਲ ਕੰਮ ਨਹੀਂ ਹੋਇਆ। ਸਰਕਾਰਾਂ ਅੱਜ ਸਾਰੇ ਫਰੰਟਾਂ ਤੇ ਫੇਲ ਨੇ, ਕੋਈ ਮਹਿਕਮਾ ਕੰਮ ਕਰ ਕਰਕੇ ਨਹੀਂ ਦਿਖਾ ਰਿਹਾ। ਲਾਅ ਐਂਡ ਆਰਡਰ ਬੜਾ ਅਮ, ਨੀਵੇਂ ਲੈਵਲ ਤੇ ਪਹੁੰਚ ਚੁੱਕਿਆ ਹੋਇਆ। ਅੱਜ ਜਿਹੜੇ ਹਾਲਾਤ ਆ, ਉਹਦਾ ਇਲੈਕਸ਼ਨ ਹੈ। ਅੱਜ ਅੱਜ ਅਮ, ਸਾਰੇ ਦਫ਼ਤਰ, ਰਜਿਸਟਰਾਰ ਦਫ਼ਤਰ, ਡੀਟੀਓ ਦਫ਼ਤਰ, ਬੁਰਾ ਹਾਲ ਹੈ ਸਾਰਿਆਂ ਦਾ। ਅਸੀਂ ਲੋਕਾਂ ਦੇ ਸਾਹਮਣੇ ਲਿਆ ਰਹੇ ਹਾਂ ਵੀ ਸਰਕਾਰ ਹਰੇਕ ਜਗ੍ਹਾ ਫੇਲ ਹੈ। ਅਗਲਾ ਸਵਾ ਸਾਲ, ਡੇਢ ਸਾਲ ਮੈਸੇਜ ਦੇਣ ਦਾ ਟਾਈਮ ਹੈ ਇਸ ਸਰਕਾਰ ਨੂੰ ਵੀ ਅਸੀਂ ਤੁਹਾਡੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ। ਅਗਰ ਤੁਸੀਂ ਆਪਣਾ ਕੰਮ ਕਰਨ ਦਾ ਵਤੀਰਾ ਔਰ ਤਰੀਕਾ ਨਾ ਬਦਲਿਆ ਤਾਂ ਸਵਾ ਸਾਲ ਬਾਅਦ ਤੁਹਾਡਾ ਉਹੀ ਹਸ਼ਰ ਹੋਏਗਾ ਜੋ ਇਸ ਇਲੈਕਸ਼ਨ 'ਚ ਹੋਣ ਜਾ ਰਿਹਾ।
ਅੱਛਾ ਜੀ, ਵਿਪਕਸ਼ ਧੱਕੇ ਦਾ ਆਰੋਪ ਲਾ ਰਿਹਾ, ਕੀ ਕਹਿਣਾ?
ਕਿਹੜਾ ਧੱਕੇ ਦਾ ਆਰੋਪ ਹੈ?
ਧੱਕਾ ਹੋਏਗਾ ਇਸ ਇਲੈਕਸ਼ਨ ਨੂੰ ਲੈ ਕੇ?
ਧੱਕਾ ਹੋਏਗਾ ਤੇ ਅਸੀਂ ਚੂੜੀਆਂ ਪਾ ਕੇ ਬੈਠੇ ਹਾਂ ਯਾਰ।
ਨੋਮੀਨੇਸ਼ਨ ਦਾਖਲ ਕੀਤੇ ਹੈ ਔਰ ਬੜੇ ਜ਼ੋਰ ਸ਼ੋਰ ਦੇ ਨਾਲ ਸਾਰੇ ਕਾਂਗਰਸ ਪਾਰਟੀ ਦੇ ਲੀਡਰ ਸਹਿਬਾਨ ਪੂਰੇ ਪੰਜਾਬ ਦੇ ਸਾਰਿਆਂ ਨੇ ਪਹੁੰਚ ਕੇ ਅੱਜ ਇਸ ਨੋਮੀਨੇਸ਼ਨ ਪੇਪਰ 'ਚ ਸ਼ਮੂਲੀਅਤ ਕੀਤੀ ਹੈ ਔਰ ਜਿਸ ਪ੍ਰਕਾਰ ਦਾ ਜੋਸ਼ ਦਿਖ ਰਿਹਾ ਹੈ, ਜਿਸ ਪ੍ਰਕਾਰ ਦੀ ਲੋਕਾਂ ਦੇ ਵਿੱਚ ਉਤੇਜਨਾ ਹੈ, ਇੰਜ ਲੱਗਦਾ ਹੈ ਕਿ ਸਾਡਾ ਕਿਸੇ ਪਾਰਟੀ ਨਾਲ ਕੋਈ ਮੁਕਾਬਲਾ ਨਹੀਂ ਰਹੇਗਾ। ਪਰਮਾਤਮਾ ਵੱਡੀ ਸਫਲਤਾ ਕਾਂਗਰਸ ਪਾਰਟੀ ਨੂੰ ਦੇਗਾ, ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ, ਭਾਰਤ ਭੂਸ਼ਣ ਆਸ਼ੂ ਜੀ ਨੂੰ ਮਿਲੇਗੀ ਔਰ ਵੱਡੇ ਮਾਰਜਨ ਦੇ ਨਾਲ ਅਸੀਂ ਇਹ ਲੜਾਈ ਜਿੱਤਾਂਗੇ ਔਰ ਇੱਥੋਂ ਦੋ ਹਜ਼ਾਰ ਸਤਾਈ ਦਾ ਮੁੱਢ ਬੰਨਿਆ ਜਾਏਗਾ।
ਠੀਕ ਹੈ।
ਪੰਜਾਬ ਦੇ ਉੱਪਰ ਬੜੀ ਵਾਰ ਧਾੜਵੀ ਆਏ ਹੈ। ਪੰਜਾਬ ਦੇ ਵਿੱਚ ਮੁਗਲਾਂ ਨੂੰ ਭਜਾਇਆ ਗਿਆ, ਅੰਗਰੇਜ਼ਾਂ ਨੂੰ ਭਜਾਇਆ ਗਿਆ। ਹੁਣ ਜਿਹੜਾ ਕੇਜਰੀਵਾਲ ਨਾਮ ਦਾ ਧਾੜਵੀ ਇੱਥੇ ਆਇਆ ਹੈ, ਇਸ ਨੂੰ ਵੀ ਇਸ ਤਰ੍ਹਾਂ ਹੀ ਭਜਾਇਆ ਜਾਏਗਾ।
ਸੋਨੀ ਮਾਈਕ
ਇਹ ਇੱਕ ਵੱਡੀ ਸਾਜ਼ਿਸ਼ ਕਰਕੇ, ਰਾਜਨੀਤੀ ਕਰਕੇ
ਰਾਹੁਲ ਸ਼ੇਰ ਪਰ ਕਰ।
ਓ ਯਾਰ, ਪਰੇ ਕਰ ਲੈ ਬਾਈ, ਤੂੰ ਮੇਰੇ ਉੱਤੇ ਕਦੇ ਡਿੱਗਿਆ ਹੋਇਆ?
ਭਰਮਾ ਕੇ ਇਹ ਇੱਥੋਂ ਰਾਜ ਸਭਾ ਦਾ ਮੈਂਬਰ।
ਉਹ ਡੈਪੋ ਮੂਰੇ ਫੇਰ ਟੇਬਲ ਚੱਲ।
ਇਹ ਮਨਸੂਬੇ ਕਿਸੇ ਤਰ੍ਹਾਂ ਵੀ ਕਾਮਯਾਬ
ਸੋਨੀ ਕਿੱਥੇ ਯਾਰ? ਮਾਈਕ ਲੈ ਯਾਰ ਉਹਦੇ ਕੋਲ ਯਾਰ।
ਪੰਜਾਬੀ ਅੱਗੇ ਹਰਾਉਣਗੇ। ਇਹ ਅਰੋੜਾ ਦੀ ਤੇ ਆਸ਼ੂ ਦੀ ਲੜਾਈ ਨਹੀਂ ਹੈ ਜੀ, ਇਹ ਪੰਜਾਬ ਦੀ ਤੇ ਕੇਜਰੀਵਾਲ ਦੀ ਲੜਾਈ ਹੈ, ਜਿਹਦੇ 'ਚ ਪੰਜਾਬੀ
ਤਾਂ ਤੈਨੂੰ ਮੁਬਾਰਕਾਂ ਦਿੰਦੇ ਆ ਵੀ ਭਾਈ ਵਧਾਈਆਂ, ਤੇ ਵੋਟ ਕਾਂਗਰਸ ਪਾਰਟੀ ਨੂੰ ਪਾਉਣੀ ਆ ਤੁਸੀਂ। ਤੁਹਾਨੂੰ ਸਨਿਮਰ ਬੇਨਤੀ ਆ। ਆਸ਼ੂ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ। ਬੜਾ ਖੁਸ਼ੀਆਂ ਖੇੜਿਆਂ ਵਾਲਾ ਦਿਨ ਆ ਤੇ ਸਭ ਤੋਂ ਵੱਡੀ ਖੁਸ਼ੀ ਇਸ ਗੱਲ ਦੀ ਹੈ, ਉਹ ਪਾਰਟੀ ਜਿਹੜੀ ਕਹਿੰਦੀ ਸੀ ਪੰਜਾਬ ਦੇ ਅੰਦਰ ਆਰਐਸਐਸ ਦਾ ਏਜੰਡਾ ਲਾਗੂ, ਮੇਰਾ ਖਿਆਲ ਪੱਛਮੀ ਦੇ ਵਿੱਚ ਜ਼ਮਾਨਤ ਜ਼ਬਤ, ਮਤਲਬ ਕਿ ਬੀਜੇਪੀ ਦੀ, ਤੇ ਕਾਂਗਰਸ ਪਾਰਟੀ ਇਕਜੁੱਟ ਹੋ ਕੇ ਕਾਂਗਰਸ ਦੀ ਵੱਡੀ ਜਿੱਤ ਸਫਲਤਾ ਵਾਸਤੇ ਦਿਨ ਰਾਤ ਇੱਕ ਕਰੂਗੀ।
ਆਮ ਆਦਮੀ ਪਾਰਟੀ ਸਰਕਾਰ ਦਾਅਵੇ ਉਹਨਾਂ ਵੱਲੋਂ ਕੀਤੇ ਜਾ ਰਹੇ ਨੇ ਕਾਫੀ।
ਵੀ ਸਰਕਾਰ ਵਾਲੇ ਦਾਅਵੇ ਕਰਦੇ ਆ, ਸਰਕਾਰ ਵਾਲੇ ਬੜਾ ਕੁਝ ਬੋਲਦੇ ਆ। ਜੇ ਸਰਕਾਰ ਵਾਲਿਆਂ ਦੀ ਸੁਣਨੀ ਹੁੰਦੀ ਤੇ ਲੋਕ ਸਭਾ ਦੇ ਅੰਦਰ ਕਾਂਗਰਸ ਪਾਰਟੀ ਜਿਹੜੀ ਧੂੜ ਚਟਾਈ ਆਮ ਆਦਮੀ ਪਾਰਟੀ ਨੂੰ, ਚਟਾਈ ਨਾ ਸਕਦੀ। ਲੋਕ ਸਭ ਜਾਣਦੇ ਆ ਸਰਕਾਰ ਨੇ ਕੀ ਕੀਤਾ ਤੇ ਕੀ ਕੀ ਨਹੀਂ ਕੀਤਾ। ਸੋ ਇਸ ਬਾਈ ਇਲੈਕਸ਼ਨ ਦੇ ਅੰਦਰ ਵੋਟਰ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਵੱਡਾ ਫਤਵਾ ਦੇਣਗੇ।